ਗਰਾਊਂਡ ਦੇ ਵਿੱਚ ਆ ਜਾਣ ਜਲਦੀ ਨਾਲ। ਸੋਲਾਂ ਵਾਲਾ ਗੁਰਲਾਲ ਵੀ ਆ ਗਿਆ, ਬਾਕੀਪੁਰੀਆ ਗੁਰਦਾਸ ਵੀ ਆ ਗਿਆ। ਵਾਹਿਗੁਰੂ ਮਿਹਰ ਕਰੇ, ਜਲਦੀ ਫਿੱਟ ਹੋਣ। ਥੋੜਾ ਜਿਹੜਾ ਉਹ ਸੱਟ ਦੇ ਕਾਰਨ ਜੂਝ ਰਿਹਾ। ਆਓ ਸਾਹਮਣੇ ਕਹਿੰਦੇ ਮਹਿਮਦ ਵਾਲੀਆ ਜੋਤਾ, ਜੋਤਾ ਤੇ ਸੰਦੀਪ ਔਰ ਰਾਮਗੜ੍ਹ ਭੂੰਗੜ ਵਾਲਾ ਬਠਿੰਡੇ ਵਾਲਾ ਕਰਦਾ ਟਰਾਈ, ਪਰ ਕਪੂਰਥਲੀਆ ਜੋਤਾ ਤਗੜਾ ਨੰਬਰ ਜੋੜਦਾ ਹੈ ਆਪਣੀ ਟੀਮ ਦੇ ਲਈ। ਮੇਰੇ ਮਿੱਤਰੋ, ਅਗਲੀ ਕਬੱਡੀ ਪਾਉਣ ਦੇ ਲਈ ਕੌਣ ਵਧੇਗਾ? ਆਹ ਮੈਚ ਕਹਿੰਦੇ ਬਰਾਬਰੀ ਤੇ ਖੇਡਿਆ ਜਾ ਰਿਹਾ ਹੈ। ਆਹ ਟੀਮਾਂ ਸਿਰੇ ਦੀ ਹੈ। ਦਰਸ਼ਕ ਵੀ ਕਹਿੰਦੇ ਇੱਕ ਇੱਕ ਕਰਕੇ ਮੇਲਾ ਭਰਨ ਜਾ ਰਹੇ ਖੰਨੇ ਵਾਲੇ ਐਨ।
ਪੂਰਾ ਪੂਰਾ ਕਹਿੰਦੇ ਭਰਨ ਜਾ ਰਿਹਾ ਤੇ ਪਹਿਲਾ ਮੈਚ ਹੈ, ਕਹਿੰਦੇ ਕੂਹਣੀ ਤੇ ਕੂਹਣੀ ਵੱਜਦੀ ਆ ਦਰਸ਼ਕਾਂ ਦੀ।
ਨੈਕਸਟ ਨੈਕਸਟ ਟੀਮਾਂ, ਨੈਕਸਟ ਟੀਮਾਂ ਲਿਆਓ ਜੀ, ਨੈਕਸਟ ਟੀਮਾਂ, ਨੈਕਸਟ ਟੀਮਾਂ।
ਕਿਆ ਬਾਤ ਹੈ ਵੀਰਿਓ।
ਤੇ ਸਾਈ ਜਾਂਦੇ ਨੇ, ਸਾਹਮਣੇ ਦੇ ਜੋ ਫਰਮ ਦਾ ਤੇ ਛਾਈ ਜਾਂਦੇ ਨੇ। ਆਹ ਬੁੱਲੋ ਵਾਲੀਆ ਪੰਡਤ ਇਸ ਸਮੇਂ ਕਬੱਡੀ ਪਾਉਣ ਆ ਗਿਆ। ਆਓ ਆਓ ਵੇਖਦਾ ਆ ਐਕਸ਼ਨ ਕਬੱਡੀ ਖੇਡਦਾ ਹੈ। ਜਿਹੜੇ ਜਿਹੜੇ ਪੰਡਤ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਆਓ ਕਹਿੰਦੇ।
ਤਿਆਰ ਬਰ ਤਿਆਰ ਹੈ। ਇੱਕ ਪਾਸੇ ਭਿੰਡਰਾਂ ਵਾਲਾ ਕਹਿੰਦੇ ਬੱਬੂ ਤਿਆਰ ਹੈ, ਪਿਆਰ ਨਾਲ ਬੌਬੀ ਵੀ ਕਹਿੰਦੇ ਆ, ਤੇ ਨਾਲ ਉਹਦੇ ਸਾਥੀ ਸ਼ੀਲੂ ਵਰਗੇ, ਆਹ ਸ਼ਰਮੇ ਵਰਗੇ ਐਨ ਤਿਆਰੀ ਦੇ ਵਿੱਚ ਨੇ। ਮੁਕਾਬਲਾ ਸ਼ੀਲੂ ਦੇ ਨਾਲ ਹੈ, ਆਹ ਮੁਕਾਬਲਾ ਸ਼ੀਲੂ ਦੇ ਨਾਲ ਹੈ, ਮੁਕਾਬਲਾ ਸ਼ੀਲੂ ਦੇ ਨਾਲ ਹੈ। ਇਹ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ? ਆਹ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ? ਅਗਲੀ ਰੇਡ ਪਾਉਣ ਲਈ ਧੂਰਕੋਟੀਆ ਦਾ ਵੀ ਧੰਨਵਾਦ ਹੈ, ਪਰ ਰਿੰਕੂ ਖਰੈਂਟੀ ਰੇਡ ਪਾਉਣ ਲਈ ਬਿਲਕੁਲ ਹੰਦਿਆਂ ਦੇ ਵਿੱਚ ਜੀ।
ਹੈਲੋ ਹੈਲੋ, ਪਲੀਜ਼ ਸਾਰੀਆਂ ਟੀਮਾਂ ਨੂੰ ਬੇਨਤੀ ਆ, ਜੋ ਵੀ ਰੈਫਰੀ ਦਾ ਫੈਸਲਾ ਉਹ ਅਟਲ ਆ, ਉਹਨੂੰ ਕੋਈ ਚੈਲੰਜ ਨਹੀਂ ਹੈ। ਪਲੀਜ਼ ਕਿਸੇ ਨੇ ਵੀ ਆਰਗੂਮੈਂਟ ਨਹੀਂ ਕਰਨੀ, ਚਾਹੇ ਕੋਈ ਫੈਡਰੇਸ਼ਨ ਦਾ ਬੰਦਾ ਆ, ਪਲੇਅਰ ਤਾਂ ਬਿਲਕੁਲ ਹੀ ਨਹੀਂ ਕਰ ਸਕਦਾ। Thank you.
ਬਿਲਕੁਲ ਜੀ, ਰੈਫਰੀ ਦਾ ਫੈਸਲਾ ਬਿਲਕੁਲ ਅਟਲ ਹੈ। ਲਓ ਰਿੰਕੂ ਖਰੈਂਟੀ ਐਸਬੀ ਹਰਿਆਣੇ ਵਾਲਾ ਸ਼ੋਰਾ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਅਗਲੀ ਰੇਡ ਪਾਉਣ ਲਈ ਨੌਜਵਾਨ ਮਨ ਸਿੰਘ ਦਿੜਬੇ ਵਾਲਾ, ਇਹ ਹੈ।